ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਉਸ ਪਰਮਾਤਮਾ ਦੇ ਵਰਸੋਏ ਹੋਏ ਸਾਰੇ ਹਾਂ ਅਸੀਂ। ਸਾਰੀਆਂ ਜਗ੍ਹਾ ਇੱਕੋ ਜਿਹੀਆਂ ਨੇ, ਇੱਕੋ ਹੀ ਨੂਰ ਵਸਦਾ ਹੈ, ਇੱਕੋ ਹੀ ਰੱਬ ਵਸਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜੋ ਪੈਗਾਮ ਹੈ, ਜਿਸ ਤਰ੍ਹਾਂ ਇਹਨਾਂ ਨੇ ਅਜਮੇਰ ਸ਼ਰੀਫ ਤੋਂ ਆਏ ਹੋਏ ਇਹਨਾਂ ਨੇ ਵੀ ਇਹੋ ਹੀ ਕਿਹਾ ਹੈ ਕਿ ਸਾਰੀਆਂ ਥਾਵਾਂ ਤੇ ਇੱਕੋ ਹੀ ਸੁਨੇਹਾ ਹੈ ਔਰ ਉਹ ਹੈ ਸ਼ਾਂਤੀ ਦਾ, ਅਮਨ ਦਾ, ਪ੍ਰੇਮ ਭਾਈਚਾਰੇ ਦਾ, ਆਪਸ ਵਿੱਚ ਪ੍ਰੇਮ ਦਾ। ਇਹੋ ਹੀ ਹੈ ਕਿ ਪ੍ਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਦਾ ਇੱਕ ਦੂਜੇ ਨਾਲ ਪ੍ਰੇਮ ਵਧਾਏ ਔਰ ਜੋ ਤਰਾਸਦੀ ਆਈ ਹੈ, ਉਹ ਤਰਾਸਦੀਆਂ ਦੂਰ ਹੋਣ। ਪਤਾ ਨਹੀਂ ਕਿਉਂ ਹੋਇਆ ਹੈ, ਕਿ ਇਸ ਤਰ੍ਹਾਂ ਕਿਸ ਤਰ੍ਹਾਂ ਹੋਇਆ ਹੈ, ਇਹ ਕਰਮਾਂ ਦੀ ਗੱਲ ਹੈ ਜਾਂ ਜੋ ਵੀ ਹੈ। ਮੈਂ ਇੱਕ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਲੋਕਾਂ ਨੇ ਇੱਕ ਯੂਨਿਟੀ ਸ਼ੋਅ ਕਰਦੇ ਹੋਇਆਂ ਸਾਰੇ ਇਕੱਠੇ ਹੋ ਕੇ ਉਸ ਥਾਂ ਤੇ ਗਏ। ਅਸੀਂ ਵੀ ਗੁਰੂ ਨਾਨਕ ਜੀ ਦਾ ਵਿਆਹ ਪੁਰਬ ਕੀਤਾ ਸੀ 7 ਸਤੰਬਰ ਨੂੰ, ਤੇ ਉਸ ਤੋਂ ਬਾਅਦ ਅਸੀਂ ਰਮਦਾਸ ਗਏ ਸੀ ਸਾਰੇ ਜਣੇ ਸੰਗਤ ਦੇ ਬੰਦੇ, ਜਾ ਕੇ ਉੱਥੇ ਜੋ ਵੀ ਸੇਵਾ ਕਰ ਸਕਦੇ ਸੀ ਕੀਤੀ। ਇਹ ਨਹੀਂ ਕਿ ਅਸੀਂ ਕੀਤੀ ਹੈ, ਉਹ ਸੰਗਤ ਨੇ ਕੀਤੀ ਹੈ। ਠੀਕ ਹੈ, ਅਸੀਂ ਥੋੜ੍ਹੇ ਜਿਹੇ ਬੰਦੇ ਉੱਥੇ ਨਾਲ ਗਏ ਸੀ ਤੇ ਅਸੀਂ ਉਹ ਸਾਰੀ ਸੇਵਾ ਉੱਥੇ ਕਰਕੇ ਆਏ।
ਤੁਹਾਡੇ ਕੋਲ ਇਹ ਆਏ ਸੀ, ਕਿੰਨੇ ਚਿਰ ਤੋਂ ਤੁਸੀਂ?
ਨਹੀਂ, ਇਸ ਤਰ੍ਹਾਂ ਸੀਗਾ ਕਿ ਅਸੀਂ ਸਾਰਿਆਂ ਧਰਮਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਗੁਰੂ ਨਾਨਕ ਦਾ ਜਨਮ ਦਿਨ ਵੀ ਹੁੰਦਾ ਹੈ, ਜਦੋਂ ਪ੍ਰਕਾਸ਼ ਦਿਹਾੜਾ ਹੁੰਦਾ ਹੈ ਤੇ ਇੱਕ ਵਿਆਹ ਪੁਰਬ ਹੁੰਦਾ ਹੈ, ਦੋ ਸਮਾਗਮ ਅਸੀਂ ਕਰਦੇ।